ਉਹ ਮੁਕੱਦਮੇ ਚੱਲਣੇ ਤਾਂ ਚਾਹੀਦੇ ਆ ਨਾ। ਹੁਣ ਤੁਸੀਂ ਸੋਚ ਕੇ ਦੇਖੋ, ਜੇ NSA ਦੇ ਤਹਿਤ ਅਗਲਾ ਕਿੰਨੇ ਸਾਲ ਜੇਲ੍ਹ ਦੇ ਅੰਦਰ ਹੀ ਬੰਦ ਰਹੂਗਾ, ਉਸ ਤੋਂ ਬਾਅਦ ਪਤਾ ਨਹੀਂ ਕਦੋਂ ਜਾ ਕੇ ਗ੍ਰਿਫਤਾਰੀ ਪਊਗੀ, ਕਦੋਂ ਜਾ ਕੇ ਚਲਾਨ ਪੇਸ਼ ਹੋਣਗੇ, ਕਦੋਂ ਜਾ ਕੇ ਸੁਣਵਾਈ ਹੋਊਗੀ। ਜੇ ਉਹ ਦੋਸ਼ੀ amritpal singh ਤਾਂ ਫਿਰ ਇਉਂ ਹਿਸਾਬ ਲਾ ਲਓ ਵੀ ਜਿਹੜਾ ਦੋਸ਼ੀ ਆ ਉਹਨੂੰ ਕਦੋਂ ਨੂੰ ਜਾ ਕੇ ਫਿਰ ਸਜ਼ਾ ਮਿਲੂਗੀ। ਤੇ ਜੇ amritpal singh ਨਿਰਦੋਸ਼ ਹੈ ਤਾਂ ਫਿਰ ਵੀ ਸੋਚ ਕੇ ਦੇਖ ਲਓ ਕਿ ਉਸ ਨਿਰਦੋਸ਼ ਬੰਦੇ ਨੂੰ ਕਦੋਂ ਨੂੰ ਜਾ ਕੇ ਰਾਹਤ ਮਿਲੂਗੀ, ਕਦੋਂ ਨੂੰ ਜਾ ਕੇ ਇਸ ਗੱਲ ਦਾ ਪਤਾ ਲੱਗੂਗਾ ਕਿ ਇਹ ਬੰਦਾ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀਗਾ ਪਰ ਇਹ ਦੋਸ਼ੀ ਨਹੀਂ ਹੈ, ਇਸ ਕਰਕੇ ਉਹਨੂੰ ਬਰੀ ਕੀਤਾ ਜਾਂਦਾ। ਸੋਚ ਕੇ ਦੇਖੋ ਕਿੰਨਾ ਲੰਬਾ ਸਮਾਂ ਲੱਗੂਗਾ। ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, dibrugarh jail ਦੇ ਅੰਦਰ ਬੰਦ amritpal singh ਦੇ ਸਬੰਧ ਵਿੱਚ ਅੱਜ highcourt ਦਾ ਇੱਕ ਫੈਸਲਾ ਆਇਆ ਹੈਗਾ। ਉਸ ਫੈਸਲੇ ਦੇ ਮੁਤਾਬਕ amritpal singh ਨੂੰ ਹਾਲੇ ਤੱਕ ਇੱਦਾਂ ਦੀ ਕੋਈ ਉਮੀਦ ਨਹੀਂ ਹੈਗੀ ਕਿ amritpal singh ਨੂੰ ਮੈਂਬਰ parliament ਹੋਣ ਦੇ ਨਾਤੇ ਹਲਕਾ khadur sahib ਤੋਂ ਸੰਸਦ ਦਾ ਜਿਹੜਾ ਸਰਦ ਰੁੱਤ ਵਾਲਾ ਸੈਸ਼ਨ ਹੋਣਾ ਹੈਗਾ ਉਹਦੇ ਵਿੱਚ ਜਾਣ ਦੀ ਆਗਿਆ ਮਿਲ ਜਾਏ। ਇੱਦਾਂ ਦੀ ਹਾਲੇ ਕਿਸੇ ਵੀ ਤਰ੍ਹਾਂ ਦੀ ਕੋਈ amritpal singh ਦੇ ਵਾਸਤੇ ਚੰਗੀ ਖਬਰ ਨਹੀਂ ਆਈ ਹੈਗੀ। ਅੱਜ ਅਦਾਲਤ ਦੇ ਵਿੱਚ ਫਿਰ ਇਸ ਸੰਬੰਧ ਵਿੱਚ ਸੁਣਵਾਈ ਹੋਈ ਹੈ, ਕਿਉਂਕਿ amritpal singh ਦੇ ਵੱਲੋਂ ਇੱਕ ਪਟੀਸ਼ਨ ਪਾਈ ਹੋਈ ਹੈ ਕਿ ਸੰਸਦ ਦਾ ਜਿਹੜਾ ਸਰਦ ਰੁੱਤ ਦਾ ਸੈਸ਼ਨ ਹੋਣਾ ਹੈਗਾ ਉਹਦੇ ਵਿੱਚ ਮੈਨੂੰ ਭਾਗ ਲੈਣ ਦੀ ਆਗਿਆ ਦਿੱਤੀ ਜਾਵੇ, ਪਰ ਹਾਲੇ ਤੱਕ ਅਦਾਲਤ ਦੇ ਵੱਲੋਂ ਆਗਿਆ ਨਹੀਂ ਦਿੱਤੀ ਗਈ ਹੈ। ਆਪਾਂ ਸਾਰੇ ਜਣੇ ਜਾਣਦੇ ਹਾਂ ਕਿ amritpal singh ਪਿਛਲੇ ਕਾਫੀ ਲੰਬੇ ਸਮੇਂ ਤੋਂ NSA ਦੇ ਤਹਿਤ ਜੇਲ੍ਹ ਦੇ ਅੰਦਰ ਬੰਦ ਹੈ। NSA ਦੇ ਤਹਿਤ ਇੱਕ ਵਰ੍ਹਾ ਬੀਤ ਜਾਂਦਾ ਹੈਗਾ, ਦੂਜਾ ਵਰ੍ਹਾ ਬੀਤ ਜਾਂਦਾ ਹੈਗਾ ਆ, ਪਰ ਤੀਜਾ ਵਰ੍ਹਾ ਵੀ ਫਿਰ ਬੀਤ ਜਾਂਦਾ ਹੈਗਾ। ਦਰਅਸਲ NSA ਦੇ ਤਹਿਤ ਜਦੋਂ ਕੋਈ ਬੰਦਾ ਜੇਲ੍ਹ ਦੇ ਅੰਦਰ ਹੁੰਦਾ ਹੈ ਤਾਂ ਉਹਦਾ ਮਤਲਬ NSA ਦਾ ਭਾਵ ਇਹ ਨਹੀਂ ਹੁੰਦਾ ਹੈਗਾ ਕਿ ਉਹਦੇ ਉੱਪਰ ਕੋਈ ਕੇਸ ਪਿਆ ਹੋਇਆ। ਹਾਲਾਂਕਿ ਬਾਅਦ ਵਿੱਚ amritpal singh ਦੇ ਉੱਪਰ ਕੁਝ ਕੇਸ ਪਾਏ ਵੀ ਗਏ ਹੈਗੇ ਆ, ਕੁਝ ਕੇਸ ਇੱਦਾਂ ਦੇ ਹੈਗੇ ਆ ਜਿਨ੍ਹਾਂ ਦੇ ਵਿੱਚ amritpal singh ਦਾ ਨਾਮ ਵੀ ਬੋਲਦਾ ਹੈਗਾ, ਕੁਝ FIRs ਇੱਦਾਂ ਦੀਆਂ ਹੈਗੀਆਂ ਨੇ। ਪਰ NSA, national security act ਦੇ ਮੁਤਾਬਕ ਭਾਵ ਕਿ amritpal singh ਜਾਂ amritpal singh ਵਰਗੇ ਹੋਰ ਬੰਦੇ ਜਿਨ੍ਹਾਂ ਦੇ ਉੱਪਰ NSA ਲੱਗੀ ਹੁੰਦੀ ਹੈ, ਜਿਹੜੇ NSA ਦੀ ਵਜ੍ਹਾ ਕਰਕੇ ਜੇਲ੍ਹ ਦੇ ਅੰਦਰ ਬੰਦ ਹੁੰਦੇ ਆ, ਉਹਨਾਂ ਦੇ ਉੱਪਰ ਇਹ ਲਾਤੀ ਜਾਂਦੀ ਹੈ NSA ਇਸ ਕਰਕੇ ਵੀ ਇਹਨਾਂ ਨੂੰ ਸਾਡੇ ਮੁਲਕ ਦੀ ਏਕਤਾ ਅਤੇ ਅਖੰਡਤਾ ਨੂੰ ਖਤਰਾ ਹੈ। ਤੇ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਨਾਲ ਹਾਮੀ ਭਰਦੀ ਹੈ, ਕਿਉਂਕਿ amritpal singh Punjab ਤੋਂ ਹੈ। punjab sarkar ਵੀ ਇਸ ਗੱਲ ਦੀ ਹਾਮੀ ਭਰਦੀ ਹੈ ਕਿ ਹਾਂ ਬਈ ਆਪਾਂ ਇਸ ਗੱਲ ਦੇ ਨਾਲ ਸਹਿਮਤ ਹਾਂ ਕਿ amritpal singh ਦੇ ਇੱਥੇ ਬਾਹਰ ਆਉਣ ਦੇ ਨਾਲ ਖਤਰਾ ਹੈ। ਸੋ amritpal singh ਨੂੰ ਖਤਰਾ ਦੱਸਿਆ ਜਾਂਦਾ ਹੈਗਾ। ਬੜਾ ਹੀ ਜ਼ਿਆਦਾ ਗੁੰਝਲਦਾਰ ਜਿਹਾ ਮਾਮਲਾ ਹੈਗਾ। ਗੁੰਝਲਦਾਰ ਜਿਹਾ ਕਿੱਦਾਂ ਹੈਗਾ ਉਹ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ। ਹੋ ਸਕਦਾ ਬਹੁਤ ਸਾਰੇ ਸੱਜਣ ਮੇਰੀ ਗੱਲਬਾਤ ਨੂੰ ਸੁਣ ਕੇ ਕਹਿਣ ਕਿ ਇੰਨੀ ਜ਼ਿਆਦਾ ਗੁੰਝਲ ਵਾਲੀ ਗੱਲ ਤਾਂ ਕੋਈ ਹੈ ਨਹੀਂ ਹੈ। ਵੈਸੇ ਜੇ ਆਪਾਂ ਇੱਦਾਂ ਗੱਲ ਕਰਨੀ ਹੋਵੇ ਨਾ ਕਿ ਜਿਹੜੇ ਆਪਦੇ ਮੁਲਕ ਦੀ ਖਾਤਰ ਸੰਘਰਸ਼ ਕਰਦੇ ਪਏ ਆ, ਆਪਦੇ ਮੁਲਕ ਦਾ ਭਾਵ ਕਿ ਆਪਣੇ ਉਸ ਰਾਜ ਭਾਗ ਦੀ ਖਾਤਰ, ਜਿਹੜਾ ਰਾਜ ਭਾਗ ਕਦੀ ਪੰਜਾਬ ਦੀ ਸਰਜ਼ਮੀਨ ਦੇ ਉੱਪਰ ਹੁੰਦਾ ਸੀਗਾ। ਮੈਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਵਾਲੇ ਰਾਜ ਭਾਗ ਦੀ ਗੱਲ ਕਰਦਾ ਭਈ ਉਹਨਾਂ ਨੂੰ ਕੋਈ ਰਾਹਤ ਨਹੀਂ ਹੈਗੀ। ਜੇ ਤਾਂ ਇੱਕੋ ਲਾਈਨ ਦੇ ਵਿੱਚ ਗੱਲ ਕਰਨੀ ਹੋਵੇ, ਫਿਰ ਇਹ ਗੱਲ ਕਹੀ ਜਾ ਸਕਦੀ ਹੈ ਭਈ ਸਮਝ ਆਉਂਦਾ ਸਾਰਾ ਕੁਝ, ਕਿਉਂ ਨਹੀਂ ਸਮਝ ਆਉਂਦਾ। ਜਿਹੜੇ ਉਹ ਤੋਂ ਪਿੱਛੇ ਹੋ ਜਾਂਦੇ ਆ, ਉਹਨਾਂ ਨੂੰ ਸਾਰੀਆਂ ਰਾਹਤਾਂ ਮਿਲ ਸਕਦੀਆਂ ਨੇ ਜਾਂ ਮਿਲ ਜਾਂਦੀਆਂ ਨੇ, ਪਰ ਜਿਹੜੇ ਉਸ ਗੱਲ ਦੇ ਉੱਪਰ ਅਡਿੱਗ ਰਹਿੰਦੇ ਆ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਰਾਹਤ ਨਹੀਂ ਮਿਲਦੀ ਹੈ। ਆਮ ਕਰਕੇ ਆਪਾਂ ਇਹ ਗੱਲ ਇੱਦਾਂ ਕਹਿ ਕੇ ਕਰ ਸਕਦੇ ਹਾਂ, ਪਰ ਮੈਂ ਪਰ ਲਫ਼ਜ਼ ਤਾਂ ਬੋਲਿਆ ਹੈਗਾ, ਜਦੋਂ ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚ ਵਿਚਰਦੇ ਹੋ, ਜਦੋਂ ਤੁਸੀਂ ਪਾਰਟ ਆਫ ਉਹ ਸੰਘਰਸ਼ ਹੁੰਦੇ ਹੋ, ਤਾਂ ਫਿਰ ਸੰਘਰਸ਼ ਦਾ ਹਿੱਸਾ ਹੋਣ ਦੇ ਨਾਤੇ ਜਦੋਂ ਤੁਸੀਂ ਵਿਚਰਦੇ ਹੋ, ਤਾਂ ਫਿਰ ਤੁਹਾਨੂੰ ਪਤਾ ਲੱਗਦਾ ਕਿ ਕਿੰਨੀਆਂ ਜ਼ਿਆਦਾ ਇਹ ਸਾਰੇ ਕਾਸੇ ਦੇ ਵਿੱਚ ਗੁੰਝਲਾਂ ਨੇ। ਇੱਕ ਪਾਸੇ ਇਹ ਗੱਲ ਕਹੀ ਜਾਂਦੀ ਹੈ ਕਿ ਆਪਣੇ ਮੁਲਕ ਦੀ ਖਾਤਰ ਜਾਂ ਆਪਣੇ ਵੱਖਰੇ ਮੁਲਕ ਦੀ ਖਾਤਰ ਤੁਸੀਂ ਸ਼ਾਂਤਮਈ ਤਰੀਕੇ ਦੇ ਨਾਲ ਸੰਘਰਸ਼ ਕਰ ਸਕਦੇ ਹੋ। ਹੁਣ ਅੰਮ੍ਰਿਤਪਾਲ ਸਿੰਘ ਨੇ ਜਿਹੜਾ ਸੰਘਰਸ਼ ਕੀਤਾ ਸੀ, ਜਿੰਨਾ ਸਮਾਂ ਵੀ ਕੀਤਾ ਇੱਥੇ ਵਿਚਰਿਆ ਅੰਮ੍ਰਿਤਪਾਲ ਸਿੰਘ, ਸ਼ਾਂਤਮਈ ਤਰੀਕੇ ਦੇ ਨਾਲ ਹੀ ਸੀਗਾ। ਕਿਸੇ ਨੂੰ ਕੋਈ ਹਥਿਆਰ ਚੁੱਕਣ ਦੀ ਗੱਲ ਨਾ ਕੀਤੀ ਗਈ, ਨਾ ਅੰਮ੍ਰਿਤਪਾਲ ਸਿੰਘ ਨੇ ਆਪ ਨਜਾਇਜ਼ ਹਥਿਆਰ ਚੁੱਕੇ, ਇੱਦਾਂ ਦਾ ਕੁਝ ਵੀ ਨਹੀਂ ਹੋਇਆ। ਅੰਮ੍ਰਿਤ ਛਕਾਉਣ ਦੀ ਗੱਲ ਹੁੰਦੀ ਸੀਗੀ, ਨਸ਼ੇ ਛੱਡ ਦਿਓ ਨੌਜਵਾਨੋ, ਇਹ ਹੋਕਾ ਦਿੱਤਾ ਜਾਂਦਾ ਸੀਗਾ। ਇਹ ਤੋਂ ਇਲਾਵਾ ਇਸ ਤੋਂ ਜ਼ਿਆਦਾ ਕੋਈ ਹੋਰ ਗੱਲਾਂ ਬਾਤਾਂ ਤੇ ਅਹਿਮ ਵੱਡੀਆਂ ਹੋਈਆਂ ਨਹੀਂ। ਹਾਂ, ਜਿਨ੍ਹਾਂ ਕੇਸਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਨਾਮ ਵੱਜਦਾ ਹੈਗਾ, ਉਸ ਕਿਸਮ ਦੀਆਂ ਘਟਨਾਵਾਂ ਜ਼ਰੂਰ ਵਾਪਰੀਆਂ ਨੇ, ਅੰਮ੍ਰਿਤਪਾਲ ਸਿੰਘ ਦਾ ਨਾਮ ਉਹਨਾਂ ਕੇਸਾਂ ਦੇ ਵਿੱਚ ਵੱਜਦਾ ਹੈਗਾ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਹਾਂ, ਔਰ ਉਹ ਜਿਹੜੇ ਕੇਸ ਹੈਗੇ ਆ, ਜੇ ਆਪਾਂ ਉਸ ਹਿਸਾਬ ਨਾਲ ਗੱਲ ਕਰੀਏ ਤਾਂ ਅੰਮ੍ਰਿਤਪਾਲ ਸਿੰਘ ਦੇ ਉੱਪਰ ਉਹ ਕੇਸ ਚੱਲਣੇ ਚਾਹੀਦੇ ਆ, ਪਰ ਉਹ ਕੇਸ ਚੱਲਣਗੇ, ਕੇਸ ਜਿਹੜੇ ਹੈਗੇ ਆ ਉਹਨਾਂ ਕੇਸਾਂ ਦੇ ਤਹਿਤ ਅੰਮ੍ਰਿਤਪਾਲ ਸਿੰਘ ਦੀ ਅਰੈਸਟ ਪੈਣੀ ਚਾਹੀਦੀ ਹੈ। ਮੈਂ ਉਹ ਗੱਲ ਕਰਨ ਡਿਆ ਜਿਹੜੀ ਗੱਲ ਭਾਰਤ ਦੇ ਕਾਨੂੰਨ ਦੇ ਮੁਤਾਬਕ ਹੁੰਦੀ ਹੈ ਜਾਂ ਕਾਨੂੰਨ ਦੇ ਮੁਤਾਬਕ ਹੋਣੀ ਚਾਹੀਦੀ ਹੈ। ਹੁਣ ਜਿਹੜੇ ਮੁਕੱਦਮੇ ਅੰਮ੍ਰਿਤਪਾਲ ਸਿੰਘ ਦੇ ਉੱਪਰ ਪਾਏ ਗਏ ਆ, ਉਹਨਾਂ ਮੁਕੱਦਮਿਆਂ ਦੇ ਤਹਿਤ ਅੰਮ੍ਰਿਤਪਾਲ ਸਿੰਘ ਦੇ ਉੱਪਰ ਕੇਸ ਚੱਲੇ, ਪਰ ਜੇ NSA ਟੁੱਟੇ ਤਾਂ ਕੇਸ ਚੱਲੇ। ਜੇ ਫਿਰ ਉਸ ਕੇਸ ਦੇ ਵਿੱਚ ਜਦੋਂ ਕੇਸ ਚੱਲੂਗਾ, ਉਸ ਕੇਸ ਦੇ ਤਹਿਤ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਅੰਦਰ ਹੋਊਗਾ, ਤਾਂ ਫਿਰ ਅੰਮ੍ਰਿਤਪਾਲ ਸਿੰਘ ਨੂੰ ਜ਼ਮਾਨਤ ਮਿਲਦੀ ਹੈ ਜਾਂ ਪੈਰੋਲ ਮਿਲਦੀ ਹੈ ਜਾਂ ਜੋ ਵੀ ਹੁੰਦਾ ਹੈਗਾ, ਸਜ਼ਾ ਹੁੰਦੀ ਹੈ ਜਾਂ ਉਸ ਕੇਸ ਦੇ ਵਿੱਚ ਉਹ ਬਰੀ ਹੁੰਦਾ ਹੈਗਾ, ਫਿਰ ਉਹ ਇੱਕ ਅੱਡ ਗੱਲ ਹੋਊਗੀ। ਹੁਣ ਅੰਮ੍ਰਿਤਪਾਲ ਸਿੰਘ ਨੇ ਜੇਲ੍ਹ ਦੇ ਵਿੱਚ ਬੈਠ ਕੇ ਇਲੈਕਸ਼ਨ ਲੜੇ, ਆਪਾਂ ਵੇਖਿਆ ਸਾਰਿਆਂ ਨੇ ਭਾਰੀ ਬਹੁਮਤ ਦੇ ਨਾਲ ਜਿੱਤ ਵੀ ਪ੍ਰਾਪਤ ਕੀਤੀ ਹੈ। ਹਲਕਾ khadur sahib ਤੋਂ ਮੈਂਬਰ parliament ਵੀ ਅੰਮ੍ਰਿਤਪਾਲ ਸਿੰਘ ਬਣ ਜਾਂਦੇ ਆ। ਔਰ ਉਹਦੇ ਬਾਵਜੂਦ ਵੀ ਹੁਣ ਕਈ ਵਾਰ ਨਾ ਸਾਡੇ ਸੱਜਣ ਇੱਦਾਂ ਸੋਚਦੇ ਸੀਗੇ ਜਾਂ ਅੱਜ ਵੀ ਕਈ ਬੰਦੇ ਸੋਚਦੇ ਹੋਣਗੇ ਕਿ ਜਦੋਂ ਤੁਸੀਂ ਮੈਂਬਰ parliament ਬਣ ਜਾਂਦੇ ਹੋ, ਜਦੋਂ ਤੁਸੀਂ ਜੇਲ੍ਹ ਦੇ ਵਿੱਚ ਬੈਠ ਕੇ ਚੋਣਾਂ ਜਿੱਤ ਜਾਂਦੇ ਹੋ, ਤਾਂ ਫਿਰ ਤੁਹਾਨੂੰ ਖਰੇ ਜੇਲ੍ਹ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ ਹੈਗਾ। ਆਹ ਹੁਣ ਤੁਸੀਂ ਦੇਖ ਲਓ ਇਹ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈਗੀ ਆ, ਤੁਸੀਂ ਤਦ ਵੀ ਜੇਲ੍ਹ ਦੇ ਵਿੱਚ ਹੀ ਹੁੰਦੇ ਹੋ। NSA ਹੁਣ ਰਾਸ਼ਟਰੀ ਸੁਰੱਖਿਆ ਨੂੰ ਖਤਰਾ ਹੈਗਾ, ਇਸ ਗੱਲ ਦਾ ਬਹਾਨਾ ਲਾ ਕੇ ਅਗਲੇ 1 ਸਾਲ, 2 ਸਾਲ, 3 ਸਾਲ, ਹੁਣ ਅਗਲੀ ਵਾਰੀ ਫਿਰ ਵਧਾ ਦਿੱਤੀ ਜਾਊਗੀ ਹੋ ਸਕਦਾ ਮਿਆਦ ਉਹਨਾਂ ਵੱਲੋਂ ਕਿ ਨਹੀਂ ਜੀ ਹਾਲੇ ਵੀ ਖਤਰਾ ਹੈ। ਹੁਣ ਜਿਹੜੀ ਮੈਂ ਗੁੰਝਲ ਦੀ ਗੱਲ ਕਰਦਾ ਹੈਗਾ, ਉਹ ਗੁੰਝਲ ਇਹ ਆ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਵਾਸਤੇ ਕਹਿ ਲਓ ਜਾਂ ਅੰਮ੍ਰਿਤਪਾਲ ਸਿੰਘ ਦੀ NSA ਤੋੜ ਦਿੱਤੀ ਜਾਵੇ, ਇਹਦੇ ਵਾਸਤੇ ਹੁਣ ਜੇ ਕੋਈ ਯਤਨ ਉਪਰਾਲੇ ਕਰਦਾ ਤਾਂ ਮੈਂ ਕਈਆਂ ਦੇ ਮੂੰਹੋਂ ਸੁਣ ਚੁੱਕਾ ਹੈਗਾ, ਤੁਸੀਂ ਵੀ ਜ਼ਰੂਰ ਸੁਣਿਆ ਹੋਊਗਾ ਵੀ ਜੇ ਉਹਦੇ ਸੰਬੰਧ ਵਿੱਚ ਧਰਨੇ, ਮੋਰਚੇ, ਮੁਜ਼ਾਹਰੇ ਲਾਏ ਜਾਂਦੇ ਆ ਤਾਂ ਫਿਰ ਧਰਨੇ, ਮੋਰਚੇ ਅਤੇ ਮੁਜ਼ਾਹਰਿਆਂ ਨੂੰ ਆਧਾਰ ਬਣਾਇਆ ਜਾ ਸਕਦਾ ਕਿ ਇੱਕ ਇਹੋ ਜਿਹਾ ਬੰਦਾ ਜਿਸ ਬੰਦੇ ਦੀ ਬਦੌਲਤ ਖਤਰਾ ਹੈ ਏਕਤਾ ਅਤੇ ਅਖੰਡਤਾ ਨੂੰ, ਉਸ ਮੈਂ ਕਾਨੂੰਨ ਦੀ ਗੱਲ ਕਰਦਾ, ਮੈਂ ਇਸ ਮੁਲਕ ਦੀ ਗੱਲ ਕਰਦਾ, ਸਿਸਟਮ ਦੀ ਗੱਲ ਕਰਦਾ, ਫਿਰ ਉਹ ਇਹ ਬਹਾਨਾ ਫਿਰ ਲਾ ਸਕਦੇ ਆ ਵੀ ਸਾਡੇ ਹਿਸਾਬ ਦੇ ਨਾਲ ਇਹ ਬੰਦਾ ਗਲਤ ਹੈ ਜਿਹੜਾ ਜੇਲ੍ਹ ਦੇ ਅੰਦਰ ਬੰਦ ਆ, ਜਿਹਤੇ NSA ਲੱਗੀ ਹੋਈ ਹੈ, ਔਰ ਉਸ ਗਲਤ ਬੰਦੇ ਨੂੰ ਬਚਾਉਣ ਦੀ ਖਾਤਰ ਬਾਹਰ ਫਿਰ ਸੰਘਰਸ਼ ਹੋਣ ਡਏ ਆ। ਭਾਵ ਕਿ ਉਹ ਇਹ ਗੱਲ ਕਹਿ ਸਕਦੇ ਆ ਕਿ ਇਸ ਬੰਦੇ ਦੇ ਤਾਂ ਹੱਲੇ ਵੀ ਬਾਹਰ ਬਹੁਤ ਸਾਰੇ ਸਮਰਥਕ ਹੈਗੇ ਆ, ਜੇਲ੍ਹ ਦੇ ਵਿੱਚ ਬੈਠੇ ਦੇ ਜਦੋਂ ਹੈਗੇ ਆ, ਜਦੋਂ ਉਹ ਆਪ ਜੇਲ੍ਹ ਤੋਂ ਬਾਹਰ ਆ ਜਾਊਗਾ ਤਾਂ ਫਿਰ ਉਹਦੇ ਸਮਰਥਕਾਂ ਦੀ ਗਿਣਤੀ ਕਿੰਨੀ ਜ਼ਿਆਦਾ ਵੱਧ ਜਾਊਗੀ ਔਰ ਫਿਰ ਉਹ ਕੀ ਨਾ ਕਰ ਦਊਗਾ। ਕਹਿੰਦੇ ਆ ਕਿਆ ਹੋਇਆ ਵੀ ਪਿੱਛੇ ਤੁਸੀਂ ਦੇਖੋ ਨਾ ਜੀ ਵੀ ਅੱਗ ਲਾ ਸਕਦਾ ਅੰਮ੍ਰਿਤਪਾਲ ਸਿੰਘ, ਅੰਮ੍ਰਿਤਪਾਲ ਸਿੰਘ ਦਾ ਇੱਕ ਭਾਸ਼ਣ ਅੱਗ ਲਾ ਸਕਦਾ ਪੰਜ ਦਰਿਆਵਾਂ ਨੂੰ, ਮਤਲਬ ਐਦਾਂ ਦੀ ਗੱਲਬਾਤ ਇੱਥੇ ਹੋ ਜਾਂਦੀ ਹੈਗੀ ਆ। ਪੰਜ ਦਰਿਆਵਾਂ ਨੂੰ ਅੱਗ ਲੱਗ ਸਕਦਾ ਅੰਮ੍ਰਿਤਪਾਲ ਸਿੰਘ ਦੇ ਭਾਸ਼ਣ ਦੇ ਨਾਲ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਭਾਸ਼ਣਾਂ ਦੇ ਨਾਲ ਅੱਗ ਲਾ ਸਕਦਾ ਹੈ ਜੇ ਉਹਨਾਂ ਦੇ ਹਿਸਾਬ ਨਾਲ, ਫਿਰ ਅੰਮ੍ਰਿਤਪਾਲ ਸਿੰਘ ਨੂੰ ਜੇ ਸੰਸਦ ਦੇ ਵਿੱਚ ਜਾਣ ਦਾ ਮੌਕਾ ਦੇ ਦਿੱਤਾ ਜਾਂਦਾ ਜਾਂ ਆਗਿਆ ਮਿਲ ਜਾਂਦੀ ਹੈ, ਫਿਰ ਉਹਨਾਂ ਦੇ ਹਿਸਾਬ ਦੇ ਨਾਲ ਤਾਂ ਫਿਰ ਪੰਜ ਦਰਿਆ ਇੱਧਰਲੇ ਹੋ ਗਏ ਤੇ ਫਿਰ ਸੰਸਦ ਵੀ ਵਿੱਚ ਆ ਜਾਂਦੀ ਹੈ, ਫਿਰ ਤਾਂ ਸੰਸਦ ਵੀ ਅੱਗ ਲਾ ਕੇ ਸੁਆਹ ਕਰ ਦੂੰ ਅਗਲਾ। ਉਹਨਾਂ ਦੇ ਹਿਸਾਬ ਦੇ ਨਾਲ ਤਾਂ ਫਿਰ ਆਹ ਗੱਲ ਬਣਦੀ ਹੈ। ਫਿਰ ਅਗਲੇ ਉਸ ਹਿਸਾਬ ਦੇ ਨਾਲ ਕਿਉਂ NSA ਤੋੜਨਗੇ, ਫਿਰ ਉਸ ਹਿਸਾਬ ਦੇ ਨਾਲ ਉਹ ਕਿਉਂ ਪਰਮਿਸ਼ਨ ਦੇਣਗੇ? ਹਾਲਾਂਕਿ ਜਿਹੜੀ ਅੱਜ highcourt ਨੇ ਗੱਲ ਕਹੀ ਹੈ, highcourt ਨੇ ਵਕੀਲ ਦੇ ਕੋਲੋਂ ਇਹ ਗੱਲ ਪੁੱਛੀ ਹੈ, ਅੰਮ੍ਰਿਤਪਾਲ ਸਿੰਘ ਦੇ ਵਕੀਲ ਕੋਲੋਂ, ਕਿ ਵਕੀਲ ਸਾਹਿਬ ਕੀ ਤੁਸੀਂ ਇਸ ਗੱਲ ਦੀ ਵੀ ਕੀ ਅੰਮ੍ਰਿਤਪਾਲ ਸਿੰਘ ਨੇ ਸੰਸਦ ਦਾ ਜਿਹੜਾ ਸਰਦ ਰੁੱਤ ਵਾਲਾ ਸੈਸ਼ਨ ਹੋਣਾ ਹੈਗਾ ਉਹਦੇ ਵਿੱਚ ਜਾ ਕੇ ਜੇ ਪੰਜਾਬ ਜਿਹੜੇ ਪਿਛਲੇ ਦਿਨੀ ਹੜ੍ਹ ਆਏ ਸੀਗੇ, ਹੜ੍ਹਾਂ ਦੇ ਸੰਬੰਧ ਵਿੱਚ ਕੋਈ ਗੱਲ ਕਰਨੀ ਹੈ ਤਾਂ ਕੀ ਅੰਮ੍ਰਿਤਪਾਲ ਸਿੰਘ ਨੇ ਉਹਦੇ ਸੰਬੰਧ 'ਚ ਕੋਈ ਤਿਆਰੀ ਕੀਤੀ ਹੈ? ਤਾਂ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਵਕੀਲ ਨੇ ਕਿਹਾ ਕਿ ਮੇਰੀ ਅੰਮ੍ਰਿਤਪਾਲ ਸਿੰਘ ਦੇ ਨਾਲ ਇਸ ਸੰਬੰਧ ਵਿੱਚ ਗੱਲ ਨਹੀਂ ਹੋਈ ਹੈ। ਹੁਣ ਅਗਲੀ ਜਿਹੜੀ ਸੁਣਵਾਈ ਹੈਗੀ ਆ ਇਸ ਸੰਬੰਧ ਵਿੱਚ ਭਾਗ ਅੰਮ੍ਰਿਤਪਾਲ ਸਿੰਘ ਲੈ ਸਕੂਗਾ ਜਾਂ ਨਹੀਂ, ਉਹ ਹੁਣ ਸੋਮਵਾਰ ਤੇ ਪੈ ਗਈ ਹੈਗੀ ਆ। ਹੁਣ ਸੋਮਵਾਰ ਨੂੰ ਪਤਾ ਲੱਗੂਗਾ ਕਿ ਅੰਮ੍ਰਿਤਪਾਲ ਸਿੰਘ ਨੂੰ ਆਗਿਆ ਮਿਲਦੀ ਹੈ ਜਾਂ ਆਗਿਆ ਨਹੀਂ ਮਿਲਦੀ ਹੈ। ਹੁਣ ਪਰ ਜਦੋਂ ਆਸੇ-ਪਾਸੇ ਆ ਝਾਤ ਮਾਰ ਕੇ ਦੇਖਦੇ ਆ, ਆਹ ਗੁੰਝਲ ਵਾਲੀ ਗੱਲ ਹੀ ਹੈਗੀ ਆ। ਦੇਖੋ, ਇੱਕ ਬੰਦਾ ਉਹਦੇ ਉੱਪਰ ਭਾਵੇਂ ਮੈਂ ਜਿੱਦਾਂ ਪਹਿਲਾਂ ਬਾਰ-ਬਾਰ ਕਹਿਣ ਡਿਆ ਵੀ ਕੇਸ ਹੋਰ ਅੱਡ ਅੱਡ ਪਏ ਹੋਏ ਆ, ਉਹ ਕੇਸ ਗਲਤ ਪਏ ਆ, ਸਹੀ ਪਏ ਆ, ਪ੍ਰਾਪੇਗੰਡਾ ਕੀਤਾ ਗਿਆ ਜਾਂ ਅੰਮ੍ਰਿਤਪਾਲ ਸਿੰਘ ਸੱਚਮੁੱਚ ਉਹਨਾਂ ਕੇਸਾਂ ਦੇ ਵਿੱਚ ਇਨਵੋਲਵ ਹੈ, ਜਿਹੜੇ ਕੇਸ ਅੰਮ੍ਰਿਤਪਾਲ ਸਿੰਘ ਦੇ ਉੱਪਰ ਦਰਜ ਕੀਤੇ ਗਏ ਆ, ਉਹ ਤੇ ਜਦੋਂ ਅਦਾਲਤ ਦੇ ਵਿੱਚ ਕੇਸ ਚੱਲਣਗੇ, ਬਕਾਇਦਾ ਅੰਮ੍ਰਿਤਪਾਲ ਸਿੰਘ ਦੀ ਉਹਨਾਂ ਕੇਸਾਂ ਦੇ ਵਿੱਚ ਅਰੈਸਟ ਪਊਗੀ, ਉਸ ਤੋਂ ਬਾਅਦ ਕੇਸ ਟੂ ਕੋਰਟ ਹੋਊਗਾ, ਸੁਣਵਾਈ ਹੋਊਗੀ, ਸਾਰਾ ਕੁਝ ਹੋਊਗਾ, ਗਵਾਹੀਆਂ ਭੁਗਤਣਗੀਆਂ, ਉਹ ਤੇ ਉਸ ਤੋਂ ਬਾਅਦ ਪਤਾ ਲੱਗਣਾ ਨਾ। ਪਰ ਫਿਲਹਾਲ ਆਪਾਂ ਇਕੱਲੀ NSA ਦੀ ਗੱਲ ਕਰਦੇ ਹਾਂ। ਹੁਣ NSA ਦੇ ਤਹਿਤ ਅੰਮ੍ਰਿਤਪਾਲ ਸਿੰਘ ਨੂੰ ਛੁਡਵਾਉਣ ਦੇ ਵਾਸਤੇ ਆ ਗੁੰਝਲ ਹੀ ਨਹੀਂ ਤਾਂ ਹੋਰ ਹੈ ਕੀ ਆ, ਕੀ ਕੀਤਾ ਜਾ ਸਕਦਾ ਫਿਰ?
ਬਹੁਤ ਸਾਰੇ ਸੱਜਣ khalsa panth ਦੀ ਖਾਤਰ ਸੰਘਰਸ਼ ਕਰਨ ਵਾਲੇ, ਖਾਸ ਕਰਕੇ ਆਜ਼ਾਦੀ ਦੀ ਖਾਤਰ ਸੰਘਰਸ਼ ਕਰਨ ਵਾਲਿਆਂ ਵਿੱਚੋਂ ਤੁਸੀਂ ਕਈਆਂ ਦੀ ਜ਼ੁਬਾਨੀ ਇਹ ਵੀ ਸੁਣਿਆ ਹੋਊਗਾ ਕਿ ਅੰਮ੍ਰਿਤਪਾਲ ਸਿੰਘ ਅਤੇ ਅੰਮ੍ਰਿਤਪਾਲ ਸਿੰਘ ਵਰਗੇ ਹੋਰ ਬਹੁਤ ਸਾਰੇ ਸਿੰਘ, ਜਿਹਨਾਂ ਨੂੰ ਆਪਾਂ ਬੰਦੀ ਸਿੰਘ ਕਹਿੰਦੇ ਆ, ਵੀ ਉਹ ਜੰਗੀ ਕੈਦੀ ਨੇ, ਉਹਨਾਂ ਦੇ ਨਾਲ ਜੰਗੀ ਕੈਦੀਆਂ ਵਾਲਾ ਸਲੂਕ ਹੋਣਾ ਚਾਹੀਦਾ ਹੈ। ਮੈਂ ਥੋੜ੍ਹੀ ਦੇਰ ਪਹਿਲਾਂ ਭਾਈ ਨਰਾਇਣ ਸਿੰਘ ਚੌੜਾ ਜੀ ਦੇ ਨਾਲ ਗੱਲਬਾਤ ਕਰਕੇ ਹਟਿਆ। ਮੈਂ ਉਹਨਾਂ ਨਾਲ ਇਸੇ ਸੰਬੰਧ ਵਿੱਚ ਗੱਲਬਾਤ ਕਰਨ ਆਇਆ ਸੀਗਾ, ਉਹਨਾਂ ਨੇ ਵੀ ਇਹ ਗੱਲ ਆਖੀ ਹੈ। ਉਹ ਕਹਿੰਦੇ ਕਿ ਜੰਗੀ ਕੈਦੀ ਨੇ ਉਹ। ਹੁਣ ਜੰਗੀ ਕੈਦੀਆਂ ਦੇ ਨਾਲ ਤਾਂ ਸਲੂਕ ਫਿਰ ਜੰਗੀ ਕੈਦੀਆਂ ਵਾਲਾ ਹੋਣਾ ਚਾਹੀਦਾ। ਪਰ ਹੁਣ ਗੱਲ ਇਹ ਆ ਵੀ ਜੇ ਉਹਨਾਂ ਦੇ ਉੱਪਰ ਜਿਹੜੀ ਭਾਰਤ ਦਾ ਜਿਹੜਾ ਕਾਨੂੰਨ ਹੈਗਾ ਉਹਦੇ ਤਹਿਤ ਮੁਕੱਦਮੇ ਦਰਜ ਹੁੰਦੇ ਆ, ਜੇ ਉਹਦੇ ਤਹਿਤ ਮੁਕੱਦਮੇ ਦਰਜ ਹੁੰਦੇ ਆ, ਫਿਰ ਭਾਰਤ ਦੀਆਂ ਸਰਕਾਰਾਂ ਦੇ ਹਿਸਾਬ ਨਾਲ ਔਰ ਇੱਥੋਂ ਦੇ ਜੁਡੀਸ਼ਰੀ ਸਿਸਟਮ ਦੇ ਹਿਸਾਬ ਦੇ ਨਾਲ ਫਿਰ ਉਹ ਜੰਗੀ ਕੈਦੀ ਨਹੀਂ ਹੈਗੇ। ਫਿਰ ਉਹ ਜਿੱਦਾਂ ਬਾਕੀਆਂ ਦੇ ਉੱਪਰ ਮੁਕੱਦਮੇ ਦਰਜ ਹੁੰਦੇ ਆ, ਇੱਦਾਂ ਹੀ ਇਹਨਾਂ ਦੇ ਉੱਪਰ ਮੁਕੱਦਮੇ ਦਰਜ ਹੋ ਗਏ ਆ। ਫਿਰ ਜਿੱਦਾਂ ਬਾਕੀਆਂ ਨੂੰ ਰਿਆਇਤਾਂ ਮਿਲਦੀਆਂ ਨੇ, ਬਾਕੀਆਂ ਨੂੰ ਮਾਫੀਆਂ ਮਿਲਦੀਆਂ ਨੇ, ਜਾਂ ਬਾਕੀਆਂ ਨੂੰ ਪੈਰੋਲ ਮਿਲਦੀ ਹੈ, ਜਾਂ ਬਾਕੀਆਂ ਨੂੰ ਜ਼ਮਾਨਤ ਮਿਲਦੀ ਹੈ, ਫਿਰ ਉਸੇ ਹੀ ਲੜੀ ਦੇ ਤਹਿਤ ਇਹਨਾਂ ਸਿੰਘਾਂ ਨੂੰ ਕਿਉਂ ਨਹੀਂ ਉਹ ਰਾਹਤਾਂ ਸਾਰੀਆਂ ਮਿਲਦੀਆਂ? ਫਿਰ ਇਹ ਇੱਕ ਬਹੁਤ ਵੱਡਾ ਸਵਾਲ ਹੈ। ਹੁਣ ਇਹਨਾਂ ਨੂੰ ਨਹੀਂ ਮਿਲਦੀਆਂ, ਉਹਨਾਂ ਨੂੰ ਮਿਲਦੀਆਂ ਨੇ। ਨਾ ਅਗਲੇ ਜੰਗੀ ਕੈਦੀ ਮੰਨਣ ਨੂੰ ਤਿਆਰ ਵਾ, ਨਾ ਅਗਲੇ ਉਸ ਖਾਤੇ 'ਚ ਰੱਖਣ ਨੂੰ ਤਿਆਰ ਵਾ। ਇਹ ਗੁੰਝਲਾਂ ਨੇ ਸਾਰੀਆਂ। ਹੁਣ ਉੱਥੇ ਬਹੁਤ ਸਾਰੇ ਸੱਜਣ ਫਿਰ ਇੱਦਾਂ ਵੀ ਕਹਿੰਦੇ ਆ, ਕਹਿੰਦੇ ਬਈ ਜਿਹੜੇ ਜੰਗੀ ਕੈਦੀ ਨੇ ਉਹਨਾਂ ਨੂੰ ਫਿਰ ਆਪਣੀ ਗੱਲ ਦੇ ਉੱਪਰ ਅਡਿੱਗ ਰਹਿਣਾ ਚਾਹੀਦਾ, ਉਹਨਾਂ ਨੂੰ ਇਹ ਗੱਲ ਮੰਨ ਕੇ ਚੱਲਣੀ ਚਾਹੀਦੀ ਹੈ ਕਿ ਅਸੀਂ ਆਜ਼ਾਦੀ ਚਾਹੁੰਦੇ ਹਾਂ ਤੇ ਆਪਾਂ ਫਿਰ ਕਿਸੇ ਦੇ ਮੂਹਰੇ ਲੇਲੜੀਆਂ ਨਹੀਂ ਕੱਢਣੀਆਂ ਹੈਗੀਆਂ, ਭਾਵੇਂ ਸੰਸਦ ਦੇ ਸਰਦ ਰੁੱਤ ਵਿੱਚ ਭਾਗ ਲੈਣਾ ਹੋਵੇ ਸੈਸ਼ਨ ਦੇ ਵਿੱਚ ਤੇ ਚਾਹੇ ਆਪਾਂ ਕੁਝ ਹੋਰ। ਹੁਣ ਬਹੁਤ ਸਾਰੇ ਸੱਜਣ ਇੱਦਾਂ ਸੋਚਦੇ ਆ। ਹੁਣ ਦੂਸਰੇ ਪਾਸੇ ਗੱਲ ਇਹ ਵੀ ਹੈ ਵੀ ਜਿਹੜਾ ਇੱਥੋਂ ਦਾ ਸਿਸਟਮ ਹੈਗਾ ਉਹ ਤੁਹਾਨੂੰ ਜੇ ਇਸ ਗੱਲ ਦੀ ਆਗਿਆ ਦਿੰਦਾ ਹੈ ਕਿ ਤੁਸੀਂ ਉੱਪਰ ਪਟੀਸ਼ਨ ਪਾ ਸਕਦੇ ਹੋ, ਤੁਸੀਂ ਪੈਰੋਲ ਮੰਗ ਸਕਦੇ ਹੋ, ਤੁਸੀਂ ਜ਼ਮਾਨਤ ਲੈ ਸਕਦੇ ਹੋ, ਤੁਸੀਂ ਬਾਹਰ ਆ ਸਕਦੇ ਹੋ, ਤੁਸੀਂ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਆਪਣੇ ਸੰਘਰਸ਼ ਨੂੰ ਫਿਰ ਜਾਰੀ ਰੱਖ ਸਕਦੇ ਹੋ, ਤਾਂ ਫਿਰ ਜਿਹੜੀਆਂ ਰਿਆਇਤਾਂ ਤੁਹਾਨੂੰ ਇੱਥੋਂ ਦੇ ਕਾਨੂੰਨ ਦੇ ਮੁਤਾਬਕ ਮਿਲਦੀਆਂ ਵੀ ਹੈਗੀਆਂ ਨੇ, ਫਿਰ ਉਹਨਾਂ ਰਿਆਇਤਾਂ ਨੂੰ ਪ੍ਰਾਪਤ ਕਰਨ ਦੇ ਵਾਸਤੇ ਜਦੋਜਹਿਦ ਕਿਉਂ ਨਹੀਂ ਕਰਨੀ ਚਾਹੀਦੀ? ਫਿਰ ਬਹੁਤ ਸਾਰੇ ਸੱਜਣ ਆਹ ਵੀ ਸਵਾਲ ਕਰਦੇ ਆ ਔਰ ਆਹ ਸਵਾਲ ਬਿਲਕੁਲ ਵਾਜਬ ਹੈਗਾ ਵੀ ਹੈ। ਹੁਣ ਬਹੁਤ ਸਾਰੇ ਸੱਜਣ ਇਹ ਵੀ ਗੱਲ ਕਹਿੰਦੇ ਆ ਕਿ ਭਾਰਤੀ ਜਨਤਾ ਪਾਰਟੀ ਉਹ ਇਸੇ ਹੀ ਵਿਧੀ ਵਿਧਾਨ ਦੇ ਤਹਿਤ ਕੰਮ ਕਰੀ ਜਾਣ ਡਈ ਹੈ ਔਰ ਅਗਲੇ ਭਾਰਤ ਕਹਿੰਦੇ ਆ ਇਸ ਮੁਲਕ ਨੂੰ ਸੰਵਿਧਾਨ ਦੇ ਮੁਤਾਬਕ ਜਾਂ ਇੰਡੀਆ ਕਹਿੰਦੇ ਆ, ਅਗਲੇ ਹਿੰਦੁਸਤਾਨ ਹੀ ਬਣਾ ਗਏ ਹੌਲੀ ਹੌਲੀ ਕਰਕੇ। ਅਗਲੇ ਕਹਿੰਦੇ ਕਿ ਜੇ ਉਹ ਇਸੇ ਸਿਸਟਮ ਨੂੰ ਵਰਤ ਕੇ, ਇਹਨਾਂ ਸਾਰਿਆਂ ਕਾਨੂੰਨਾਂ ਨੂੰ ਵਰਤ ਕੇ ਸਾਰਾ ਕੁਝ ਕਰਦੇ ਆ ਤਾਂ ਸਿੱਖ ਕਿਉਂ ਨਹੀਂ ਕਰ ਸਕਦੇ? ਵੀ ਸਿੱਖ ਵੀ ਕਰ ਸਕਦੇ ਆ। ਹੁਣ ਇਹ ਸਾਰਾ ਕੁਝ ਬੜਾ ਇੱਕ ਗੁੰਝਲਦਾਰ ਜਿਹਾ ਹੈਗਾ ਆ। ਜਾ ਕੇ ਜੇ ਹੁਣ ਦੇਖਿਆ ਜਾਵੇ ਤਾਂ ਮੈਨੂੰ ਲੱਗਦਾ ਹੈਗਾ ਕਿ ਜੇ NSA ਕਿਸੇ ਦੇ ਉੱਪਰ ਲੱਗੀ ਹੋਈ ਹੈ, ਜਿੱਦਾਂ ਅੰਮ੍ਰਿਤਪਾਲ ਸਿੰਘ ਦੇ ਉੱਪਰ ਹੀ ਲੱਗੀ ਹੋਈ ਹੈ, NSA ਨੂੰ ਤੁੜਵਾਉਣ ਦੇ ਵਾਸਤੇ ਜੇ ਯਤਨ ਕੀਤੇ ਜਾਂਦੇ ਆ ਤਾਂ ਉਹਨਾਂ ਯਤਨਾਂ ਦਾ ਵੀ ਅੰਮ੍ਰਿਤਪਾਲ ਸਿੰਘ ਨੂੰ ਨੁਕਸਾਨ ਹੋਣ ਦੀ ਸੰਭਾਵਨਾ ਆ, ਕਿਉਂਕਿ ਰਿਪੋਰਟ ਇਹ ਜਾਣੀ ਹੈ ਕਿ ਉਹਨੂੰ ਛੁਡਵਾਉਣ ਦੇ ਵਾਸਤੇ ਯਤਨ ਹੋ ਰਹੇ ਆ ਔਰ ਜਿਹੜੇ ਲੋਕ ਯਤਨ ਕਰ ਰਹੇ ਆ ਉਹਨਾਂ ਦਾ ਹਵਾਲਾ ਫਿਰ ਉੱਥੇ ਦਿੱਤਾ ਜਾਂਦਾ ਵੀ ਇਹ ਦੇਖੋ ਯਤਨ ਕਰਦੇ ਪਏ ਆ, ਉਸ ਗਲਤ ਬੰਦੇ ਦੇ ਸਮਰਥਕ ਹੈਗੇ ਆ ਇਹ ਬੰਦੇ, ਇਹ ਤਾਂ ਨੁਕਸਾਨ ਕਰ ਦੇਣਗੇ। ਜਿੱਦਾਂ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਉਹ ਅੰਦਰ ਬੈਠਾ ਹੈਗਾ ਤਾਂ ਉਹਦੇ ਸਮਰਥਕ ਬਾਹਰ ਉਹਦੇ ਵਾਸਤੇ ਚਾਰਾਜੋਈ ਕਰਨ ਡਏ ਆ, ਵੀ ਜਦੋਂ ਬਾਹਰ ਆ ਜਾਊਗਾ ਫਿਰ ਉਹ ਕੀ ਕੁਝ ਨਾ ਕਰੂੰਗਾ। ਅੱਗ ਲਾਉਣ ਵਾਲੀ ਗੱਲ ਮੈਂ ਪਹਿਲਾਂ ਤੁਹਾਨੂੰ ਦੱਸੀ ਹਟਿਆ, ਪਹਿਲਾਂ ਹੋ ਕੇ ਪਿਛਲੇ ਦਿਨ ਕਿੰਨੀ ਜ਼ਿਆਦਾ ਚਰਚਾ ਹੋਈ ਹੈ ਇਸ ਸੰਬੰਧ ਦੇ ਵਿੱਚ। ਸੋ ਇਸ ਤਰ੍ਹਾਂ ਮੈਨੂੰ ਲੱਗਦਾ ਕਿ ਮਾਮਲਾ ਜਿਹੜਾ ਹੈਗਾ ਬਹੁਤ ਹੀ ਜ਼ਿਆਦਾ ਪੇਚੀਦਾ ਜਿਹਾ ਹੈਗਾ। ਤੁਸੀਂ ਵੱਖ-ਵੱਖ ਵਕੀਲਾਂ ਦੇ ਨਾਲ ਇਸ ਸੰਬੰਧ ਵਿੱਚ ਗੱਲ ਕਰਕੇ ਦੇਖ ਲਓ। ਅੱਛਾ, ਤੁਹਾਨੂੰ ਹਰ ਵਕੀਲ, ਮੈਂ ਬਹੁਤ ਸਾਰੇ ਵਕੀਲਾਂ ਨਾਲ ਇਸ ਸੰਬੰਧ 'ਚ ਗੱਲ ਕਰਦਾ ਹੈਗਾ, ਤੁਹਾਨੂੰ ਹਰ ਵਕੀਲ, ਜਿਹੜਾ ਵਕੀਲ ਜਿੱਦਾਂ ਸੋਚਦਾ ਹੈਗਾ ਉਹ ਤੁਹਾਨੂੰ ਬਾ ਦਲੀਲ ਉਸੇ ਹੀ ਤਰੀਕੇ ਦੇ ਨਾਲ ਦੱਸੂਗਾ। ਉਹ ਕਹੂੰਗਾ ਕਿ NSA ਟੁੱਟ ਸਕਦੀ ਹੈ, ਮੈਂ ਤੁੜਵਾ ਸਕਦਾ, ਆਹ ਆਹ ਤਰੀਕਾ ਹੈਗਾ। ਹੁਣ ਜਿਹੜੇ ਵਕੀਲ ਪੈਰਵਾਈ ਕਰਨ ਡਏ ਆ ਉਹ ਕਹਿੰਦੇ ਕਿ ਅਸੀਂ ਸਾਰਾ ਤਾਣ ਲਾ ਲਿਆ, ਅਸੀਂ ਸਾਰਾ ਕੁਝ ਕਰਕੇ ਦੇਖ ਲਿਆ, ਅਦਾਲਤਾਂ ਦੇ ਵਿੱਚ ਸਾਰਾ ਕੁਝ ਕਰ ਕਰਕੇ ਵੇਖ ਲਿਆ, ਪਰ ਜਿਹੜੀਆਂ ਇੱਥੋਂ ਦੀਆਂ ਸਰਕਾਰਾਂ ਨੇ ਉਹਨਾਂ ਦੀ ਸਿੱਧੀ ਦਖਲਅੰਦਾਜ਼ੀ ਹੈ ਵੀ ਉਹਨਾਂ ਨੇ ਜਦੋਂ ਸਹੀ ਪਾਉਣੀ ਹੈ ਤਦ ਰਾਹਤ ਮਿਲਣੀ ਹੈ, ਅਦਰਵਾਈਜ਼ ਰਾਹਤ ਨਹੀਂ ਮਿਲਣੀ ਹੈਗੀ। ਕੋਈ ਕੁਝ ਕਹਿੰਦਾ ਹੈਗਾ, ਕੋਈ ਕੁਝ ਕਹਿੰਦਾ ਹੈਗਾ। ਮੇਰੇ ਕਹਿਣ ਦਾ ਭਾਵ ਹੈ ਕਿ ਹਰ ਕੋਈ ਆਪੋ ਆਪਣੇ ਤਰੀਕੇ ਦੇ ਨਾਲ ਆਪਣੀ ਜਿਹੜੀ ਗੱਲ ਹੈਗੀ ਆ ਉਹਨੂੰ ਪੂਰੇ ਜ਼ੋਰ ਦੇ ਨਾਲ ਕਰਦਾ ਹੈਗਾ ਕਿ ਜੋ ਮੈਂ ਸੋਚਦਾ ਹੈਗਾ ਉਹ ਬਿਲਕੁਲ ਹੀ ਸਹੀ ਆ। ਬਸ ਆਹੀ ਭੰਬਲ ਭੂਸਾ ਆ, ਬਸ ਆਹੀ ਇੱਕ ਗੁੰਝਲ ਵਾ। ਇਹ ਇੰਨਾ ਜ਼ਿਆਦਾ ਗੁੰਝਲਦਾਰ ਸਾਰਾ ਕੁਝ ਹੋਇਆ ਪਿਆ ਹੈਗਾ। ਵਾਹਿਗੁਰੂ ਕਿਰਪਾ ਕਰੇ। ਮੈਂ ਤਾਂ ਇੱਕ ਨਿਮਾਣਾ ਜਿਹਾ ਪੱਤਰਕਾਰ ਹੋਣ ਦੇ ਨਾਤੇ ਇਹ ਗੱਲ ਕਰਦਾ ਪਿਆ ਹੈਗਾ, ਕਿਉਂਕਿ ਮੈਨੂੰ ਲੱਗਦਾ ਕਿ ਕਾਫੀ ਜ਼ਿਆਦਾ ਸੱਚਮੁੱਚ ਗੁੰਝਲਦਾਰ ਜਿਹਾ ਹੈਗਾ ਆ। ਹੁਣ ਬਹੁਤ ਸਾਰੇ ਸਾਡੇ ਵਰਗੇ ਪੱਤਰਕਾਰ ਕਿਸੇ ਨਾ ਕਿਸੇ ਦੇ ਨਾਲ ਇੰਟਰਵਿਊ ਕਰਦੇ ਆ ਇਸ ਮੁਤੱਲਕ। ਹੁਣ ਅਗਲੇ ਨੇ ਇੰਟਰਵਿਊ ਦੇਣ ਵਾਲੇ ਇੰਟਰਵਿਊ ਦੇਤੀ, ਅਗਲੇ ਨੇ ਆਪਦੇ ਹਿਸਾਬ ਨਾਲ ਗੱਲਾਂ ਕਰ ਲਈਆਂ, ਮੇਰੇ ਵਰਗੇ ਨੇ ਆਪਣੇ ਤਰੀਕੇ ਦੇ ਨਾਲ ਸਵਾਲ ਕਰ ਲਏ। ਹੁਣ ਬਸ ਇੰਟਰਵਿਊ ਕਾਫੀ ਜ਼ਿਆਦਾ ਵਾਇਰਲ ਹੋ ਗਈ, ਮੇਰਾ ਕੰਮ ਹੋ ਗਿਆ, ਅਗਲੇ ਦਾ ਹੀ ਮਸਲਾ ਹੱਲ ਹੋ ਗਿਆ ਵੀ ਠੀਕ ਆ ਜੀ, ਮੈਂ ਆਪਣੇ ਤਰੀਕੇ ਦੇ ਨਾਲ ਆਪਣੀ ਗੱਲਬਾਤ ਕਰ ਲਈ ਹੈ ਤੇ ਸੁਣਨ ਵਾਲਿਆਂ ਨੇ ਗੱਲਬਾਤ ਨੂੰ ਸੁਣ ਲਿਆ। ਹੁਣ ਉਸ ਬੰਦੇ ਦੇ ਥੋੜ੍ਹਾ ਜਿਹਾ ਵਿਰੋਧੀ ਵਿਚਾਰਾਂ ਵਾਲਾ ਜਿਹੜਾ ਹੈਗਾ, ਤੁਸੀਂ ਉਹਦੇ ਕੋਲੇ ਚੱਲ ਜਾਓ, ਉਹ ਕਹਿੰਦਾ ਨਹੀਂ ਇੱਦਾਂ ਨਹੀਂ ਹੋਣਾ ਚਾਹੀਦਾ, ਇੱਦਾਂ ਨਹੀਂ ਹੋਣਾ ਚਾਹੀਦਾ ਤੇ ਇੱਦਾਂ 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 ਇੱਦਾਂ, ਤੇ ਉਹ ਵੀ ਸਾਰਾ ਕੁਛ ਚੱਲੀ ਜਾਣ ਡਿਆ ਹੈਗਾ। ਸੋ ਇਸ ਤਰੀਕੇ ਦੇ ਨਾਲ ਮੇਰੇ ਕਹਿਣ ਦਾ ਭਾਵ ਆ ਕਿ ਬਹੁਤ ਜ਼ਿਆਦਾ ਸਾਡੀ ਤਾਂ ਸਮਝ ਤੋਂ ਬਾਹਰ ਹੈਗਾ ਆ। ਜਿਹੜੇ ਸਾਡੀ ਕੌਮ ਦੇ ਵੱਖ-ਵੱਖ ਵੱਡੇ ਆਗੂ ਹੈਗੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਲਫ਼ਜ਼ ਮੇਰੇ ਕੋਲ ਕਈ ਵਾਰ ਬੋਲ ਹੋ ਜਾਂਦਾ ਹੈਗਾ, ਸ਼੍ਰੀ ਅਕਾਲ ਤਖਤ ਸਾਹਿਬ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਬੜੇ ਸਤਿਕਾਰਯੋਗ ਹੁੰਦੇ ਨੇ, ਹੁੰਦੇ ਸੀ ਮੈਂ ਲੱਗਾ ਸੀਗਾ ਕਹਿਣ, ਮਤਲਬ ਸਮਝ ਨਹੀਂ ਆਉਂਦੀ ਹੈਗੀ ਇੱਥੇ ਵੀ ਕਈ ਵਾਰ ਭਈ ਹੁੰਦੇ ਨੇ, ਹੁੰਦੇ ਸੀ ਕਹੀਏ ਜਾਂ ਅੱਜ ਕੱਲ੍ਹ ਵੀ ਹੈਗੇ ਆ ਸਤਿਕਾਰਯੋਗ, ਸਮਝ ਤੋਂ ਹੀ ਸਾਰਾ ਕੁਝ ਬਾਹਰ ਹੋ ਜਾਂਦਾ ਹੈਗਾ। ਹੁਣ ਉਹ ਵੀ ਦਾਅਵੇ ਕਰਦੇ ਆ, ਕਹਿੰਦੇ ਕਿ ਅਸੀਂ ਕੌਮ ਦੀ ਅਗਵਾਈ ਕਰਨ ਵਾਲੇ ਆ, ਸਾਡੇ ਅਦਾਰੇ ਵੱਡੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਿਰਮੌਰ ਸੰਸਥਾ ਆ, ਉਹ ਵੀ ਇਹ ਗੱਲ ਹੁਣ ਗੱਲ ਇਹ ਆ ਵੀ ਜੇ ਤੁਹਾਡੀ ਸੰਸਥਾ ਸਿਰਮੌਰ ਹੈ ਤਾਂ ਜਿਹੜੇ ਆਮ ਲੋਕ, ਵਕੀਲ ਆ ਛੋਟੇ ਜਾਂ ਇਹ ਵੱਡੇ ਵਕੀਲ ਜਾਂ ਪੱਤਰਕਾਰਾਂ ਤੋਂ ਲੈ ਕੇ ਹੋਰ ਬੁੱਧੀਜੀਵੀ ਵਿਦਵਾਨ ਜਾਂ ਜਿਹੜੇ ਸੰਘਰਸ਼ ਕਰਦੇ ਆ, ਜਿਹੜੇ ਬੰਦੇ ਜੇਲ੍ਹਾਂ ਦੇ ਅੰਦਰ ਬੰਦ ਹੈਗੇ ਆ, ਉਹਨਾਂ ਦੀ ਪੈਰਵਾਈ ਕਰਨ ਦੇ ਵਾਸਤੇ ਤੁਸੀਂ ਹੀ ਮੂਹਰੇ ਆ ਜਾਓ। ਉਹ ਸਾਰੇ ਭੰਬਲ ਭੂਸਿਆਂ ਦੇ ਵਿੱਚੋਂ ਤੁਸੀਂ ਕੌਮ ਨੂੰ ਦੂਰ ਕਰਨ ਦੇ ਵਾਸਤੇ ਕੋਈ ਨਾ ਕੋਈ ਚਾਰਾਜੋਈ ਕਰ ਲਓ। ਮਤਲਬ ਮੂਹਰੇ ਲੱਗੋ ਤਾਂ ਸਹੀ, ਕੋਈ ਤਾਂ ਮੂਹਰੇ ਲੱਗੋ, ਹੈ ਨਾ। ਹੁਣ ਮੈਂ ਪਹਿਲਾਂ ਗੱਲ ਕਰ ਹਟਿਆ, ਜਿਹੜੇ ਮੂਹਰੇ ਲੱਗਦੇ ਹੈਗੇ ਆ ਉਹਨਾਂ ਨੂੰ ਤਾਂ ਫਿਰ ਉਹ ਆਧਾਰ ਬਣਾ ਲੈਂਦੇ ਆ ਅੰਮ੍ਰਿਤਪਾਲ ਸਿੰਘ ਦੀ NSA ਨੂੰ ਹੋਰ ਜ਼ਿਆਦਾ ਵਧਾਉਣ ਦੇ ਵਾਸਤੇ। ਸੋ ਇੱਦਾਂ ਦੇ ਹਾਲਾਤਾਂ ਦੇ ਵਿੱਚੋਂ ਮੈਨੂੰ ਲੱਗਦਾ ਕਿ ਇਸ ਵੇਲੇ ਕੌਮ ਲੰਘਦੀ ਪਈ ਹੈ। ਆ ਜਾ ਕੇ ਹੁਣ ਅੱਜ ਜੋ highcourt ਦਾ ਫੈਸਲਾ ਆਇਆ ਹੈਗਾ ਕਿ ਅੰਮ੍ਰਿਤਪਾਲ ਸਿੰਘ ਨੂੰ ਸੰਸਦ ਦਾ ਜਿਹੜਾ ਸਰਦ ਰੁੱਤ ਵਾਲਾ ਸੈਸ਼ਨ ਹੈਗਾ ਉਹਦੇ ਵਿੱਚ ਆਗਿਆ ਮਿਲ ਜਾਵੇ ਵੀ ਭਾਗ ਲੈ ਸਕੇ ਅੰਮ੍ਰਿਤਪਾਲ ਸਿੰਘ, ਪਰ ਹਾਲੇ ਆਗਿਆ ਅੱਜ ਵੀ ਨਹੀਂ ਮਿਲੀ ਹੈ।
ਮਾਮਲੇ ਦੀ ਜਿਹੜੀ ਸੁਣਵਾਈ ਹੈਗੀ ਉਹ ਸੋਮਵਾਰ ਤੇ ਪੈ ਗਈ ਹੈ। ਸੋਮਵਾਰ ਵੀ ਮੂਹਰੇ ਆਇਆ ਖੜਾ। ਸੋ ਦੇਖ ਲੈਂਦੇ ਹਾਂ ਸੋਮਵਾਰ ਨੂੰ ਕੀ ਹੁੰਦਾ ਹੈਗਾ। ਜੇ ਤਾਂ ਆਗਿਆ ਮਿਲ ਗਈ ਫਿਰ ਤਾਂ ਅੰਮ੍ਰਿਤਪਾਲ ਸਿੰਘ ਜ਼ਰੂਰ ਸੰਸਦ ਦੇ ਵਿੱਚ ਜਾ ਕੇ ਆਪਦੀ ਗੱਲਬਾਤ ਰੱਖ ਸਕੂ, ਪਰ ਜੇ ਆਗਿਆ ਨਹੀਂ ਮਿਲੀ ਤਾਂ ਫਿਰ ਆਹ ਜਿਹੜੇ ਭੰਬਲ ਭੂਸੇ ਜਿਹੜੀਆਂ ਮੈਂ ਗੱਲਾਂ ਕਰਕੇ ਹਟਿਆ, ਇਹ ਸਾਰਾ ਕੁਝ ਫਿਰ ਐਂ ਹੀ ਬਰਕਰਾਰ ਰਹਿਣਾ ਹੈਗਾ। ਸੋ ਬਹੁਤ ਵੱਡਾ ਇੱਕ ਸਵਾਲ ਹੈਗਾ ਕਿ ਅੰਮ੍ਰਿਤਪਾਲ ਸਿੰਘ ਦੇ ਉੱਪਰ ਲੱਗੀ ਹੋਈ NSA ਕਿਵੇਂ ਟੁੱਟੇ। ਮੈਂ ਪਹਿਲਾਂ ਵੀ ਕਿਹਾ, ਲਾਸਟ ਵਿੱਚ ਫੇਰ ਕਹਿੰਦਾ ਕਿ ਅੰਮ੍ਰਿਤਪਾਲ ਸਿੰਘ ਦੇ ਉੱਪਰ ਜਿਹੜੇ ਮੁਕੱਦਮੇ ਪਾਏ ਗਏ ਹੈਗੇ ਆ, ਮੈਨੂੰ ਨਹੀਂ ਪਤਾ ਹੈਗਾ ਕਿ ਉਹ ਕੇਸ ਸੱਚੇ ਹੈਗੇ ਆ ਜਾਂ ਉਹ ਕੇਸ ਝੂਠੇ ਹੈਗੇ ਆ, ਪਰ ਆ ਜਾ ਕੇ ਜਿਹੜੇ ਵੀ ਮੁਕੱਦਮੇ ਕਿਸੇ ਦੇ ਉੱਪਰ ਪਾਏ ਗਏ ਹੁੰਦੇ ਆ, ਉਹਨਾਂ ਮੁਕੱਦਮਿਆਂ ਨੂੰ, ਉਹ ਮੁਕੱਦਮੇ ਚੱਲਣੇ ਤਾਂ ਚਾਹੀਦੇ ਆ ਨਾ। ਹੁਣ ਤੁਸੀਂ ਸੋਚ ਕੇ ਦੇਖੋ, ਜੇ NSA ਦੇਤਾ ਤਾਂ ਅਗਲਾ ਕਿੰਨੇ ਸਾਲ ਜੇਲ੍ਹ ਦੇ ਅੰਦਰ ਹੀ ਬੰਦ ਰਹੂਗਾ। ਉਸ ਤੋਂ ਬਾਅਦ ਪਤਾ ਨਹੀਂ ਕਦੋਂ ਜਾ ਕੇ ਗ੍ਰਿਫਤਾਰੀ ਪਊਗੀ, ਕਦੋਂ ਜਾ ਕੇ ਚਲਾਨ ਪੇਸ਼ ਹੋਣਗੇ, ਕਦੋਂ ਜਾ ਕੇ ਸੁਣਵਾਈ ਹੋਊਗੀ। ਜੇ ਉਹ ਦੋਸ਼ੀ ਹੈ ਅੰਮ੍ਰਿਤਪਾਲ ਸਿੰਘ, ਤਾਂ ਫਿਰ ਇਉਂ ਹਿਸਾਬ ਲਾ ਲਓ ਵੀ ਜਿਹੜਾ ਦੋਸ਼ੀ ਆ ਉਹਨੂੰ ਕਦੋਂ ਨੂੰ ਜਾ ਕੇ ਫਿਰ ਸਜ਼ਾ ਮਿਲੂਗੀ। ਤੇ ਜੇ ਅੰਮ੍ਰਿਤਪਾਲ ਸਿੰਘ ਨਿਰਦੋਸ਼ ਹੈ ਤਾਂ ਫਿਰ ਵੀ ਸੋਚ ਕੇ ਦੇਖ ਲਓ ਕਿ ਉਸ ਨਿਰਦੋਸ਼ ਬੰਦੇ ਨੂੰ ਕਦੋਂ ਨੂੰ ਜਾ ਕੇ ਰਾਹਤ ਮਿਲੂਗੀ, ਕਦੋਂ ਨੂੰ ਜਾ ਕੇ ਇਸ ਗੱਲ ਦਾ ਪਤਾ ਲੱਗੂਗਾ ਕਿ ਇਹ ਬੰਦਾ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀਗਾ ਪਰ ਇਹ ਦੋਸ਼ੀ ਨਹੀਂ ਹੈ, ਇਸ ਕਰਕੇ ਉਹਨੂੰ ਬਰੀ ਕੀਤਾ ਜਾਂਦਾ। ਸੋਚ ਕੇ ਦੇਖੋ ਕਿੰਨਾ ਲੰਬਾ ਸਮਾਂ ਲੱਗੂਗਾ। ਸੋ ਇਸ ਘੁੰਮਣ ਘੇਰੀ ਦੇ ਵਿੱਚ ਅੱਜ ਕੌਮ ਪਈ ਹੋਈ ਹੈ। ਕੌਮ ਦੇ ਆਗੂ ਉਮੀਦ ਕਰਦੇ ਹਾਂ ਕਿ ਇਸ ਘੁੰਮਣ ਘੇਰੀ ਦੇ ਵਿੱਚੋਂ ਕੌਮ ਨੂੰ ਕੱਢਣ ਦੇ ਵਾਸਤੇ ਕੋਈ ਨਾ ਕੋਈ ਯਤਨ ਸਿਰ ਜੋੜ ਕੇ ਚਾਰਾਜੋਈ ਕਰਨਗੇ, ਤਾਂ ਜੋ ਕੌਮ ਇਸ ਘੁੰਮਣ ਘੇਰੀ ਦੇ ਵਿੱਚੋਂ ਨਿਕਲ ਸਕੇ ਤੇ ਆਜ਼ਾਦੀ ਦਾ ਅਸਲ ਨਿੱਘ ਕੌਮ ਮਾਣ ਸਕੇ। ਇੱਦਾਂ ਦੀ ਆਪਾਂ ਉਮੀਦ ਕਰਦੇ ਹਾਂ ਕਿ ਆਗੂ ਜ਼ਰੂਰ ਚਾਰਾਜੋਈ ਕਰਨਗੇ। ਦੇਖਦੇ ਹਾਂ ਜੀ ਸੋਮਵਾਰ ਨੂੰ ਜੋ ਵੀ ਨਵੀਂ ਗੱਲਬਾਤ ਹੋਊਗੀ, ਲੈ ਕੇ ਤੁਹਾਡੇ ਰੂਬਰੂ ਜ਼ਰੂਰ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।